ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੁਲ ਗਾਂਧੀ ਕੌਮੀ ਪ੍ਰਧਾਨ ਹੈ ਕਾਂਗਰਸ ਪਾਰਟੀ ਦਾ, ਤੇ ਫੀਲਿੰਗਾਂ ਉਹਨੂੰ ਪਹਿਲਾਂ ਵੀ ਆਈਆਂ ਤੇ ਹੁਣ ਵੀ ਉਹ ਲੈ ਰਿਹਾ ਕਿ ਸ਼ਾਇਦ ਜਿਹੜੀ ਕੁਰਸੀ ਤੇ ਮੋਦੀ ਸਾਹਿਬ ਬਹਿੰਦੇ ਆ ਵੀ ਸ਼ਾਇਦ ਉਹ ਕੁਰਸੀ ਮੈਨੂੰ ਮਿਲ ਜੇ। ਫੀਲਿੰਗ ਜ਼ਰੂਰ ਲੈਂਦਾ ਉਹ, ਪਰ ਵਿਚਾਰਾ ਕਰੇ ਕੀ, ਉਹ ਕਰੇ ਕੀ? ਜਿਹੜੇ ਪੰਜਾਬ ਦੇ ਵਿੱਚ ਕਾਂਗਰਸੀ ਲੀਡਰ ਨੇ, ਰਾਜੇ ਵੜਿੰਗ ਤੋਂ ਪੁੱਛ ਲਓ, ਉਹ ਕਹਿੰਦਾ ਤੇਰਾਂ ਸੀਟਾਂ ਸਾਡੀਆਂ ਨੇ, ਤੇ sukhbirbadal ਤੋਂ ਪੁੱਛ ਲਓ, ਉਹ ਕਹਿੰਦਾ ਤੇਰਾਂ ਸੀਟਾਂ ਸਾਡੀਆਂ ਨੇ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀਆਂ ਨੇ, ਤੇ ਬੀਜੇਪੀ ਵਾਲੇ ਕਹਿੰਦੇ ਸਾਡੀਆਂ ਨੇ। ਹੁਣ ਤੇਰਾਂ ਤੇਰਾਂ ਛੱਬੀ ਤੇ ਛੱਬੀ ਛੱਬੀ ਕਿੰਨੇ ਹੋ ਗਏ? ਬਵੰਜਾ। ਸੀਟਾਂ ਤੇਰਾਂ ਨੇ ਤੇ ਪਰ ਇਹ ਬਣਾਈ ਜਾਂਦੇ ਨੇ ਬਵੰਜਾ। ਹੁਣ ਤੇਰਾਂ ਤਾਂ ਸੁਖਬੀਰ ਕਹਿੰਦਾ ਮੈਨੂੰ ਚਾਹੀਦੀਆਂ ਨੇ, ਤੇ ਤੇਰਾਂ ਹੀ ਰਾਜਾ ਵੜਿੰਗ ਕਹਿੰਦਾ ਮੈਨੂੰ ਚਾਹੀਦੀਆਂ ਨੇ। ਹਾਲਾਂਕਿ ਜਿਹੜਾ ਸਰਵੇ ਹੋਇਆ ਉਹ ਇਹ ਹੋਇਆ ਕਿ ਤਕਰੀਬਨ ਤਕਰੀਬਨ ਸੱਤ ਸੀਟਾਂ ਆਮ ਆਦਮੀ ਪਾਰਟੀ ਲਿਜਾ ਰਹੀ ਹੈ ਤੇ ਛੇ ਸੀਟਾਂ ਜਿਹੜੀਆਂ ਹੈਗੀਆਂ ਨੇ ਬੀਜੇਪੀ ਦੀਆਂ ਨੇ। ਇਹ ਮੇਰੀਆਂ ਗੱਲਾਂ ਸੁਣ ਕੇ ਇੱਦਾਂ ਨਾ ਕਹੋ ਵੀ ਇਹ ਐਵੇਂ ਭਕਾਈ ਮਾਰਦਾ, ਇਹਦੇ ਨਾਲ ਨਹੀਂ ਕੋਈ ਮਤਲਬ ਹੈਗਾ, ਕਿਉਂਕਿ ਅਕਾਲੀ ਤੇ ਕਾਂਗਰਸੀ ਜੋ ਕੁਝ ਕਰ ਰਹੇ ਨੇ ਪੰਜਾਬ ਦੇ ਵਿੱਚ, ਇਹ ਉਹਨਾਂ ਦੇ ਲੱਛਣ ਦੇਖ ਕੇ ਉਹਨਾਂ ਦੇ ਲੱਛਣ ਦੇਖ ਕੇ ਇਹ ਅੰਦਾਜ਼ੇ ਮੈਂ ਨਹੀਂ ਲਾ ਰਿਹਾ, ਹੋਰ ਲੋਕ ਵੀ ਲਾ ਰਹੇ ਨੇ। ਹੁਣ ਗੱਲ ਆਪਾਂ ਕਰਦੇ ਹਾਂ ਜਿਹੜੇ ਰਾਹੁਲ ਗਾਂਧੀ ਨੇ, ਕੌਮੀ ਪ੍ਰਧਾਨ ਨੇ ਕਾਂਗਰਸ ਦੇ, ਉਹ ਤਾਂ ਦਿੱਲੀ ਵਿੱਚ ਬੈਠੇ ਨੇ। ਉਹ ਸੋਚਦੇ ਨੇ ਵੀ ਜੇ ਪੰਜਾਬ ਦੇ ਵਿੱਚੋਂ ਇੱਕ ਅੱਧੀ ਸੀਟ ਨਾ ਮਿਲੀ, ਆ ਜਿਹੜੇ ਇੱਥੇ ਬਕਵਾਸ ਕਰਦੇ ਨੇ, ਖਹਿਰਾ ਹੋਇਆ, ਵੜਿੰਗ ਹੋਇਆ, ਸਿੱਧੂ ਹੋਇਆ, ਠੀਕ ਹੈ, ਦੋ ਚਾਰ ਹੋਰ ਨੇ, ਵੀ ਇਹਨਾਂ ਨੂੰ ਮੈਂ ਕਿੱਧਰ ਛੱਡ ਕੇ ਆਊਂ? ਬੰਗਾਲ ਛੱਡੂੰ, ਜੂਪੀ ਭੇਜੂੰ, ਬਿਹਾਰ ਛੱਡੂੰ? ਉਹ ਇਹ ਇਹ ਸੋਚੀ ਜਾਂਦੇ ਆ। ਪਰ ਕਰਨ ਕੀ? ਤੁਸੀਂ ਜਿਹਦੇ ਮਰਜ਼ੀ ਮੂਹਰੇ ਮੈਂ ਕਰ ਦਿਓ, ਚੰਨੀ ਸਾਹਿਬ ਮੂਹਰੇ ਕਰ ਦਿਓ, ਤੇ ਉਹ ਉਹਨੇ ਉਹਨੇ ਰਾਜਨੀਤੀ ਦੀ ਗੱਲ ਤਾਂ ਕਰਨੀ ਨਹੀਂ। ਉਹਨੇ ਬਸ ਇਹੀ ਕਹਿਣਾ, ਭਗਵੰਤ ਜਦੋਂ ਪਿੰਡਾਂ ਵਿੱਚ ਜਾਊ ਉਹਦੇ ਪਾਥੀਆਂ ਪੈਣਗੀਆਂ, ਤੇ ਉਹ ਲੋਕਾਂ ਦੇ ਸਾਹਮਣੇ ਡਰਾਮਾ ਹੋਈ ਜਾਂਦਾ।
ਤੇ ਦੂਜੀ ਗੱਲ ਵੜਿੰਗ ਦੀ ਕਰ ਲਓ ਤੇ ਵੜਿੰਗ ਨੂੰ ਪੁੱਛ ਲਓ, ਉਹਦੇ ਕੋਲ ਗੱਲ ਹੀ ਹੋਰ ਕੋਈ ਨਹੀਂ। ਕਹਿੰਦਾ ਤੇਰਾਂ ਦੀਆਂ ਤੇਰਾਂ ਪੱਕੀਆਂ ਨੇ, ਬਠਿੰਡਾ ਕਹਿੰਦਾ ਮੇਰੇ ਘਰ ਵਾਲੇ ਜਿੱਤੂ, ਹਾਲੇ ਟਿਕਟ ਦੇਣਗੇ ਪਤਾ ਨਹੀਂ ਦੇਣਗੇ, ਉਹਨੇ ਪਹਿਲੀ ਮੋਹਰ ਲਾਤੀ। ਠੀਕ ਹੈ, ਜਦੋਂ ਸੁਖਬੀਰ ਦੀ ਸੁਖਬੀਰ ਬਾਦਲ ਦੀ ਗੱਲ ਕਰੋਗੇ ਤੇ ਉਹਨੇ ਵਿਚਾਰੇ ਨੇ ਯਾਤਰਾ ਸ਼ੁਰੂ ਕੀਤੀ ਹੋਈ ਹੈ ਤੇ ਜਿਹੜੇ ਲੋਕ ਹਾਰ ਪਾਉਂਦੇ ਨੇ ਉਹ ਨਾਲ ਹੀ ਜਲੂਸ ਕੱਢ ਦਿੰਦੇ ਆ, ਤੇ ਉਹ ਗੱਲ ਕੋਈ ਹੋਰ ਕਰਦਾ ਹੁੰਦਾ, ਪਿੱਛੇ ਜੈਕਾਰੇ ਛੱਡਣ ਵਾਸਤੇ ਦੋ ਸਪੈਸ਼ਲੀ ਭੁੱਕੀ ਖਵਾ ਕੇ ਰੱਖੇ ਹੁੰਦੇ ਨੇ, ਫੀਮ ਖਵਾ ਕੇ, ਬਸ ਜਦੋਂ ਵੀ ਸਾਹ ਦਾ ਲੈਣਾ ਉਹਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਉਹਨੂੰ ਪਤਾ ਵੀ ਨਹੀਂ ਲੱਗਦਾ ਛੱਡਣਾ ਕਦੋਂ ਹੈ। ਜਾਣੀ ਕਿ ਆਹ ਜਿਹੜੀ ਕਾਰਗੁਜ਼ਾਰੀ ਹੈ ਅਕਾਲੀਆਂ ਤੇ ਕਾਂਗਰਸੀਆਂ ਦੀ ਪੰਜਾਬ ਦੇ ਵਿੱਚ, ਮੈਂ ਉਹਦੇ ਹਾਲਾਤ ਤੁਹਾਨੂੰ ਦੱਸੇ ਨੇ। ਤੇ ਰਹੀ ਗੱਲ ਮੋਦੀ ਸਰਕਾਰ ਦੀ, ਹੁਣ ਜਦੋਂ ਮੈਂ ਮੋਦੀ ਸਰਕਾਰ ਦੀ ਗੱਲ ਕਰਦਾ, ਜਾਣੀ ਕਿ ਬੀਜੇਪੀ ਦੀ ਗੱਲ ਕਰਦਾ, ਉਦੋਂ ਬਸ ਜਿਹੜੇ ਸੁਣਨ ਵਾਲੇ ਨੇ ਬਹੁਤੇ ਨਹੀਂ, ਜਿਹੜੇ ਇਹ ਭੇਡਾਂ ਦੇ ਰੂਪ ਵਿੱਚ ਹੁੰਦੇ ਨੇ, ਉਹ ਇਹ ਇਹ ਚਮਚਾ ਜੀ ਉਹਨਾਂ ਦਾ, ਇਹ ਆਰ ਐਸ ਐਸ ਦਾ ਜੀ, ਇਹ ਏਜੰਟ ਹੈ ਜੀ, ਬਸ ਆਹ ਕਹਿ ਕੇ ਸਾਰ ਦਿੰਦੇ ਆ। ਉਹ ਭਰਾਵੋ ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬ ਦੇ ਹਾਲਾਤਾਂ ਬਾਰੇ ਪਤਾ ਹੈ, ਜਿਹੜੀਆਂ ਕਰਤੂਤਾਂ ਅਸੀਂ ਕਰ ਰਹੇ ਹਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਉਹਨਾਂ ਵਿੱਚੋਂ ਤੱਥ ਲੈ ਕੇ ਆਈਦੇ ਨੇ, ਉਹਨਾਂ ਵਿੱਚੋਂ ਤੱਥ ਲੈ ਕੇ ਤੁਹਾਡੇ ਸਾਹਮਣੇ ਰੱਖੀਦੇ ਨੇ। ਮੈਂ ਇਹ ਤਾਂ ਗੱਲ ਕਰਦਾ। ਚਲੋ ਅੰਤ ਵਿੱਚ ਕਹਿ ਦਿੰਦੇ ਹਾਂ, ਲਿਖ ਲਿਓ, ਕਈ ਵਾਰੀ ਬੰਦਾ ਭੁੱਲ ਜਾਂਦਾ। ਪੰਜਾਬ ਦੇ ਵਿੱਚ ਨਾ ਕਾਂਗਰਸ ਨੂੰ ਨਾ ਅਕਾਲੀਆਂ ਨੂੰ ਕੋਈ ਸੀਟ ਨਹੀਂ ਮਿਲ ਰਹੀ। ਬਸ ਇਹ ਜਿੰਨਾ ਡਰਾਮਾ ਡਰੂਮਾ ਕਰਨਾ ਕਰ ਲੈਣ, ਜਿੰਨਾ ਮਰਜ਼ੀ ਕਰ ਲੈਣ, ਇਹ ਸੱਚਾਈ ਹੈ। ਦੂਜੀ ਗੱਲ, ਜਿਹੜੇ ਹਲੇ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੀ ਜਾਂਦੇ ਨੇ ਆ ਸੁਖਬੀਰ ਬਾਦਲ ਦੇ ਪਿੱਛੇ ਖੜ੍ਹੇ, ਤੇ ਇਹ ਲੋਕ ਪਤਾ ਕੌਣ ਨੇ? ਬਸ ਜਾਂ ਤਾਂ ਇਹਨਾਂ ਨੂੰ ਫੀਮ ਚਾਹੀਦੀ ਹੈ ਮਾੜੀ ਜਿਹੀ, ਤੇ ਜਾਂ ਭੁੱਕੀ ਦੇ ਦੋ ਚਮਚੇ, ਬਸ ਹੋਰ ਕੱਖ ਨਹੀਂ ਚਾਹੀਦਾ। ਬਸ ਇਹ ਇੰਨੀ ਕੁ ਔਕਾਤ ਦੇ ਮਾਲਕ ਨੇ। ਮੈਂ ਇਹ ਗੱਲ ਅੱਜ ਤਾਂ ਕੀਤੀ ਹੈ, ਬਹੁਤ ਲੋਕ ਜਿਹੜੇ ਆ ਮੀਡੀਆ ਵਾਲੇ, ਮੈਂ ਬਹੁਤੀ ਇੰਟਰਵਿਊ ਹੁਣ ਦਲਾਲ ਮੀਡੀਆ ਨਾਲ ਬਹੁਤ ਘੱਟ ਕਰਦਾ, ਕਿਉਂਕਿ ਇਹ ਤੋੜ ਮਰੋੜ ਕੇ ਪੇਸ਼ ਕਰਦੇ ਆ ਤੇ ਜਿਹੜੀ ਗੱਲ ਹੁੰਦੀ ਹੈ ਉਹ ਲੋਕਾਂ ਸਾਹਮਣੇ ਲੈ ਕੇ ਨਹੀਂ ਆਉਂਦੇ। ਕਹਿਣਗੇ ਗਿਆਨੀ ਜੀ ਫਿਰ ਤੁਸੀਂ ਦੱਸਦੇ ਨਹੀਂ ਕੁਛ ਵੀ ਕੌਣ ਜਿੱਤੂ, ਕੋਈ ਮਰਜ਼ੀ ਜਿੱਤੇ ਨਾ ਜਿੱਤੇ ਸਾਨੂੰ ਕੋਈ ਮਤਲਬ ਨਹੀਂ। ਮੈਂ ਜਿਹੜੀ ਗੱਲ ਕਰੀ ਹੈ ਨਾ ਕਿਸੇ ਦੇ ਹੱਕ ਵਿੱਚ ਨਹੀਂ ਕਰੀ, ਮੈਂ ਜਿਹੜੇ ਪੰਜਾਬ ਦੇ ਹਾਲਾਤ ਨੇ ਨਾ ਉਹਨਾਂ ਦੀ ਗੱਲ ਕੀਤੀ ਹੈ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਨੇ ਕਰਤੂਤ ਲਾਸਟ ਵਿੱਚ, ਜਿਹੜੇ ਨਾ ਹੁਣ ਇੱਕ ਦਿਨ ਵਿੱਚ ਸੁਹਿਰਦ ਬਣਦੇ ਆ ਪੰਜਾਬ ਨੂੰ ਬਚਾਉਣਾ, ਤੇ ਇਹ ਕਤੀੜਾਂ ਨਾ, ਇਹ ਕਤੀੜਾਂ ਆ ਚਾਰ ਕੁ ਦਿਨ ਪਹਿਲਾਂ ਸਾਗਰ ਦੀ ਵਹੁਟੀ ਲੈਂਦੀ ਐਂਡਕਾ ਚਲਾ, ਇਹ ਇਹ ਕਰਤੂਤਾਂ ਕਰਦੇ ਰਹੇ ਨੇ। ਸਿਆਣੇ ਬਿਆਣੇ ਬੰਦੇ ਜਿਹੜੇ ਅੰਮ੍ਰਿਤਧਾਰੀ ਪੱਤਰਕਾਰ ਆ ਉਹ ਵੀ ਨਹੀਂ ਹਟੇ ਯਾਰ।
ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਉਹ ਤਾਂ ਭਲਾ ਹੋਵੇ ਰੱਬ ਦਾ, ਪਰਮਾਤਮਾ ਵਾਹਿਗੁਰੂ ਕਿਰਪਾ ਕਰੇ। ਸਿੱਧੂ ਮੂਸੇਵਾਲੇ ਦੇ ਪਰਿਵਾਰ ਵਿੱਚ ਦੁਬਾਰਾ ਖੁਸ਼ੀਆਂ ਆ ਗਈਆਂ। ਮਾਤਾ ਚਰਨ ਕੌਰ ਦੇ ਘਰ ਬੱਚੇ ਨੇ ਜਨਮ ਲਿਆ, ਉਹ ਟ੍ਰੈਂਡ ਚੇਂਜ ਹੋ ਗਿਆ। ਨਹੀਂ ਤਾਂ ਇਹਨਾਂ ਨੇ ਕਈਆਂ ਨੇ ਦਿਮਾਗ ਖਰਾਬ ਕਰ ਲੈਣਾ ਸੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਉਹ ਪੱਤਰਕਾਰ ਵੱਡੇ ਵੱਡੇ ਜਾ ਕੇ ਇੰਟਰਵਿਊ ਕਰੀ ਜਾਂਦੇ ਆ। ਇੱਥੋਂ ਇਹ ਸਮਝ ਆ ਜਾਂਦੀ ਹੈ ਵੀ ਜਿਹੜਾ ਸਾਡਾ ਮੀਡੀਆ ਨਾ, ਇਹਨਾਂ ਦੇ ਕੋਲੇ ਸੀਰੀਅਸ ਮੁੱਦਾ ਕੋਈ ਨਹੀਂ ਹੈਗਾ, ਅਕਲੋਂ ਖਾਲੀ। ਬਸ ਚਾਹੀਦਾ ਵੀ ਹੁਣ ਜੇ ਸਾਗਰ ਦੀ ਵਹੁਟੀ ਵਾਲੀ ਇੰਟਰਵਿਊ ਕਰ ਲਈ ਤਾਂ ਮਿਲੀਅਨ ਚੱਲਣੀ ਚਾਹੀਦੀ ਹੈ, ਸਾਡਾ ਚੈਨਲ ਵੱਡਾ ਹੋਣਾ ਚਾਹੀਦਾ। ਆਹ ਕਰਤੂਤਾਂ ਸਾਡੀਆਂ। ਅਤੇ ਇਹੀ ਕਰਤੂਤਾਂ ਦੇਖ ਕੇ ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਨਾ ਵੀ ਨਾ ਤਾਂ ਮੀਡੀਆ ਸੀਰੀਅਸ ਹੈ ਵੀ ਪੰਜਾਬ ਦੇ ਮੁੱਦੇ ਕੀ ਨੇ, ਅਤੇ ਨਾ ਹੀ ਜਿਹੜੇ ਅਕਾਲੀ ਅਤੇ ਕਾਂਗਰਸੀ ਨੇ। ਬਸ ਸੁਖਬੀਰ ਕੋਲੋਂ ਸੁਣ ਲਓ, ਭਗਵੰਤ ਮਾਨ ਐਂ ਕਹਿੰਦਾ, ਚੰਨੀ ਕੋਲੋਂ ਸੁਣ ਲਓ, ਪਾਥੀਆਂ ਪੈਣਗੀਆਂ, ਠੀਕ ਹੈ, ਵੜਿੰਗ ਕੋਲੋਂ ਸੁਣ ਲਓ, ਉਹ ਕਹਿੰਦਾ ਤੇਰਾਂ ਦੀ ਤੇਰਾਂ ਸਾਡੀਆਂ ਹੀ ਨੇ। ਅਤੇ ਉੱਧਰੋਂ ਜੇ ਸਿੱਧੂ ਕੋਲ ਜਾ ਵੜੋ, ਬਸ ਉਹ ਗੁਰੂ ਤੋਂ ਬਿਨਾਂ ਗੱਲ ਨਹੀਂ ਕਰਦਾ। ਉਹ ਕਿਤੇ ਸ਼ਿਵ ਜੀ ਦਾ ਭਗਤ ਬਣ ਜਾਊ, ਕਿਤੇ ਮਾਤਾ ਕਾਲੀ ਦਾ ਬਣ ਜਾਊ, ਅਤੇ ਕਿਤੇ ਕੁਛ ਕਿਤੇ ਕੁਛ, ਬਸ ਜਾਣੀ ਕਿ ਆਹ ਇਹਨਾਂ ਦੀ ਔਕਾਤ ਹੈ ਆਪਸ ਵਿੱਚ ਲੜਨ ਵਾਸਤੇ। ਜੇ ਮਜੀਠੀਏ ਕੋਲੇ ਮੈਂ ਕਰ ਦਿਓਗੇ, ਉਹ ਸਿੱਧੂ ਨੂੰ ਫੜ ਲੈਂਦਾ, ਜੇ ਖਹਿਰੇ ਕੋਲੇ ਮੈਂ ਫੜ ਦਿਓ ਕਰ ਲਓਗੇ, ਉਹ ਭਗਵੰਤ ਮਾਨ ਦੇ ਪਿੱਛੇ ਪੈ ਜਾਂਦਾ। ਜਾਣੀ ਕਿ ਆਹ ਇਹਨਾਂ ਦੀ ਔਕਾਤ ਹੈ, ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ ਜਾਂ ਸੀਰੀਅਸ ਹੋ ਕੇ ਗੱਲ ਨਹੀਂ ਕਰ ਰਹੇ। ਮੈਂ ਤਾਂ ਗੱਲ ਕੀਤੀ ਹੈ ਵੀ ਅਕਾਲੀ ਅਤੇ ਕਾਂਗਰਸੀ ਐਵੇਂ ਗੱਡੀਆਂ 'ਚ ਤੇਲ ਨਾ ਫੂਕਿਓ, ਚੁੱਪ ਕਰਕੇ ਆਪਣੇ ਘਰ ਬਹਿ ਜਾਓ। ਲੁੱਟ ਖਸੁੱਟ ਤੁਹਾਡੇ ਕੋਲ ਬਹੁਤ ਹੈ ਅਤੇ ਐਤਕੀ ਤੁਹਾਡਾ ਲੋਕ ਸਭਾ ਦੇ ਵਿੱਚੋਂ ਜਿਹੜਾ ਭੋਗ ਹੈ ਨਾ, ਤਕਰੀਬਨ ਤਕਰੀਬਨ ਪੈ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।